ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਸੱਤ ਜਨਵਰੀ ਤੇ ਸਵੇਰ ਕੇ ਪੌਣੇ ਦਸ ਹੋ ਗਏ ਤੇ ਠੰਡ ਬਹੁਤ ਅੱਜ। ਤੇ ਸੋਗੂ ਬਈ ਆਪਣਾ ਆਇਆ ਬੈਠਾ ਤੇ ਉਹ ਬਈ ਪੇਂਟਿੰਗ ਦਾ ਬਹੁਤ ਸ਼ੌਂਕ ਆ ਇਹਨੂੰ, ਆਪਣਾ YouTube ਪਰ ਬਹੁਤ ਪੇਂਟਿੰਗਾਂ ਛਾਪਾ ਹੈ। ਤੇ ਅੱਜ ਇਸਕੀ ਤੁਹਾਨੂੰ ਆਪਾਂ ਪੇਂਟਿੰਗਾਂ ਦਿਖਾਵਾਂਗੇ। ਚੱਲ ਬਈ, ਦਿਖਾ ਆਪਣੀ ਪੇਂਟਿੰਗਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਈ ਸਵੇਰ ਕੇ ਸਾਢੇ ਦਸ ਹੋ ਗਏ ਤੇ ਸੋਗੂ ਲੱਗ ਰਿਹਾ ਵੀ ਅੱਜ ਪੇਂਟਿੰਗ ਬਣਾਉਣਾ। ਇੱਧਰ ਚੱਲ ਰਹੀ ਹੈ ਐਲ ਸੀ ਡੀ ਜੋ ਦੇਖੋ ਬਈ, ਤੇ ਇੱਧਰ ਲੱਗ ਰਿਹਾ ਆਪ ਉਹ ਚੀਜ਼ ਬਣਾ ਰਿਹਾ ਬਈ। ਉਹ ਦੇਖੋ ਜਿਹੜੀ ਉਹ ਬੰਦਾ ਬਣਾ ਰਿਹਾ ਟੀਵੀ ਮਾ। ਇਹ ਦੇਖੋ ਕੇ ਬਣਾ ਦੀ ਇਹਨੇ ਸੱਗੂ।
ਹਾਂਜੀ।
ਉਹ ਦੇਖੋ ਬਈ, ਜੋ ਬਈ ਇਸ ਬੰਦੇ ਕੀ ਵੀਡੀਓ ਬਣਾ ਰਿਹਾ, ਦੇਖੋ ਪੇਂਟਿੰਗ। ਜੋ ਹੋਰ ਕੁਛ ਬਣਾ ਦਿਆ ਇਹਨੇ। ਕੀ ਬਣਾਇਆ ਰਿਹਾ ਜੋ? ਬਣ ਗਈ, ਬਣ ਗਈ, ਬਣ ਗਈ। ਲੈ ਵੀ ਉਹ ਬਣਾ ਦਈਏ। ਦੇਖੋ ਜੋ ਬਣਾਇਆ ਕੀ ਹੈ ਤਨੇ, ਰਾਵਣ ਦਾ ਮੂੰਹ। ਉਹ ਦੇਖੋ ਬਈ ਨੇ ਉਹ ਬੰਦੇ ਕੀ ਪੇਂਟਿੰਗ ਬਣਾਈ ਆ ਬਈ। ਨੇ ਹੋਰ ਵੀ ਇੱਕ ਬਣਾ ਰੱਖੀ ਆ, ਕਿਤਾਬ ਭਰ ਕੇ ਪੇਂਟਿੰਗਾਂ ਬਣਾਉਣਾ। ਦਿਖਾਈ ਮੈਂ ਵੀ ਆਪਣੀ ਉਹ ਦੂਈ ਪੇਂਟਿੰਗਾਂ ਦਿਖਾਵਾਂਗਾ।
ਸਿੱਧੂ ਮੂਸੇਵਾਲੇ ਦੀ।
ਸਿੱਧੂ ਮੂਸੇ ਵਾਲੇ ਕੀ ਬਣਾ ਰੱਖੀ ਆ ਬਈ ਇਹਨੇ ਵੀ। ਅੱਜ ਸ਼ੋਕਰਾ ਆਪਣੀ ਪੇਂਟਿੰਗਾਂ ਦਿਖਾ ਰਿਹਾ ਹੈ। ਉਹ ਦੇਖੋ ਬਈ, ਪਹਿਲੀ ਪੇਂਟਿੰਗ ਇਸਕੀ ਜੋ ਬਣਾਈ ਹੈ ਇਹਨੇ ਬਈ YouTube ਪਰ ਦੇਖ ਕਾ। ਹੋਰ ਦਿਖਾ।
ਤੇ ਇੱਧਰ ਦੇਖੋ ਬਈ ਸਿੱਧੂ ਮੂਸੇਵਾਲਾ ਕਿ ਮੁੱਛਾਂ ਕਿੱਧਰ ਆ, ਸਿੱਧੂ ਮੂਸੇਵਾਲੇ ਕੀ ਬਣਾਈ ਆ ਬਈ। ਚੱਲ ਹੋਰ ਦਿਖਾ। ਇਹ ਕਿ ਉਹ ਬਣਾਈ ਆ, ਇਹ ਕੀ ਚੀਜ਼ ਆ?
ਮੁੰਡਾ।
ਤੇ ਬਈ ਉਹ ਬਣਾਈ ਆ ਦੇਖੋ ਇੱਕ। ਤੇ ਇੱਧਰ ਇਹ ਆਪਣੀ ਘਰ ਵਾਲੀ ਬਣਾ ਦੀ ਨੇ ਜੋ ਬਣਾਈ ਆ ਬਈ ਇੱਕ। ਤੇ ਇੱਧਰ ਕੀ ਉਹ ਬਣਾਈ ਆ, ਚੱਲ ਵੀ ਹੋਰ ਦਿਖਾ। ਇਹ ਕਿ ਉਹ ਬਣਾਈ ਆ ਬਈ ਨੇ, ਪਰੀ ਬਣਾ ਦੀ ਇੱਧਰ ਉੱਡਣੇ ਵਾਲੀ।
नहीं है, बंदा है।
ਮੈਸੇਜ ਆਇਆ ਕਿ ਐਪ ਡਾਊਨਲੋਡ
ਜੋਕਰ
ਬੰਦਾ ਆ ਉਹ।
ਕਰਕੇ ਬੁੱਕ ਕਰ ਲਵੋ, ਰਾਤੋਂ ਰਾਤ ਸ਼ੇਅਰ ਦਾ ਭਾਅ ਦੁੱਗਣਾ ਹੋ ਜਾਣਾ।
ਜੋਕਰ।
ਤੇ ਯੋ ਦੇਖੋ ਬਈ, ਯੋ
ਕਰ ਲਓ ਡਾਊਨਲੋਡ, ਜੇ ਪੈਸੇ ਤੋਂ ਹੱਥ ਧੋਣੇ ਹੋਣ ਤਾਂ।
ਯੋ ਬਣਾਈ ਆ ਬਈ, ਜਿਹੜਾ ਹੀ ਚੱਲ ਰਿਹਾ ਤਾ ਉਹ ਯੋ ਬਣਾਇਆ ਉਸਨੇ।
ਸਾਵਧਾਨ ਹੋ ਗਈ ਐਮ ਵੀ ਬੀ ਐਸ ਐਮ ਯੂ ਆਰ ਕੀ ਐਸ ਨਹੀਂ ਹੈ। ਯਾਦ ਰਹੇ, ਯੂਪੀਆਈ ਕਹਿੰਦਾ ਹੈ ਜੇਕਰ ਕੋਈ ਆਸਾਨ ਕਮਾਈ ਦਾ ਲਾਲਚ ਦੇਵੇ ਤਾਂ ਕਹੋ ਮੈਂ ਮੂਰਖ ਨਹੀਂ ਹਾਂ।
ਲੈ ਵੀ ਇੱਕ ਯੋ ਬਣਾ ਦੀ ਆ ਦੇਖੋ। ਜੋ ਕਿ ਆ
ਹੱਸ ਰਿਹਾ।
ਹੱਸ ਰਿਹਾ। ਚੱਲ ਵੀ ਇੱਕ ਉਹ ਬਣਾਇਆ ਹੋਰ। ਜੋ ਆ ਗਿਆ ਬਈ, ਯੋ ਕੀ ਚੀਜ਼ ਆ? ਲੈ ਵੀ ਇੱਕ ਉਹ ਬਣਾਇਆ ਇਹਨੇ। ਤੇ ਯੋ ਹੀ ਆ ਗਿਆ ਵੀ ਜਿਹੜਾ ਇਹ ਬਣਾ ਰਿਹਾ ਤਾ ਯੋ ਬਹੁਤ ਸੋਹਣਾ। ਫੇਵਰੇਟ ਕਿਹੜਾ ਤੇਰਾ? ਫੇਵਰੇਟ ਪੇਂਟਿੰਗ
ਇਹ
ਯੋ ਬਈ ਇਸਕਾ ਫੇਵਰੇਟ ਆ। ਦੇਖੋ ਇਹ ਬਣਾ ਰਿਹਾ, ਜਿਹਨੂੰ ਕਹਿ ਦਿਨ ਲੱਗੇ ਨੂੰ ਬਣਾਉਣ ਵਾ।
ਅੱਧਾ ਘੰਟਾ ਲੱਗਾ।
ਅੱਧਾ ਘੰਟਾ ਲਾ ਦਿਓ ਇਸ ਬੰਦੇ ਵਾ ਇਹਨੇ ਬਣਾਉਣ ਵਾ। ਹੈ ਕਿ ਉਹ?
ये ना एक जादू था, इसमें बंदा बैठा हुआ उसके शरीर में भर दिया है।
ਅੱਛਾ, ਜਾਦੂ ਬਣਾ ਦਿਆ ਬਈ ਇਹਨੇ। ਦੇਖੋ ਇੱਕ ਕਾਪੀ ਨੇ ਫੁੱਲ ਭਰਦੀ ਤੇ ਦੂਸਰੀ ਲਾ ਰੱਖੀ ਆ। ਸ਼ੌਂਕ ਬਹੁਤ ਆ ਬਈ ਇਹਨੂੰ ਪੇਂਟਿੰਗ ਬਣਾਉਣ ਦਾ। ਤੇ ਇੱਧਰ ਦੇਖੋ ਬਈ, ਜੋ ਸਭ ਤੋਂ ਫੇਵਰੇਟ ਬੰਦਾ ਇਸਕਾ, ਕਿੰਨੀ ਸੋਹਣੀ ਬਣਾਈ ਹੈ ਦੇਖੋ।
ये इससे बड़ी।
ਇਸ ਤੇ ਬੜੀ ਬਣਾਈ ਹੈ ਬਈ, ਉਹ ਉਸਕੀ ਛੋਟੀ ਦੀ ਉਹ ਕਿਤਾਬ ਤੇ ਉਹ ਡਰਾਇੰਗ ਬੜੀ ਆ।
ਇਹ ਵੀ ਬਣਾਈ ਹੈ। उसमें कलर ही कलर ਬਣਾਈ ਆ।
ਤੇ ਹਲੇ ਇੱਕ ਹੋਰ ਬਣਾਉਣ ਲੱਗ ਰਿਹਾ, ਜਿਹੜਾ ਇਹ ਚੱਲ ਰਿਹਾ ਤਾਂ ਉਹ ਉਹ ਬਣਾ ਰਿਹਾ। ਦੇਖੋ ਪੂਰਾ ਨਹੀਂ ਹੋਇਆ ਹਲੇ, ਤੇ ਪੂਰਾ ਜਦ ਹੋ ਗਿਆ ਆਪਾਂ ਇਸਕੀ ਵੀਡੀਓ ਪਾਵਾਂਗੇ। ਤੇ ਛੋਕਰੇ ਕੀ ਬਈ ਪੇਂਟਿੰਗਾਂ ਨੂੰ ਲਾਈਕ ਤੇ ਜ਼ਰੂਰ ਕਰਿਓ। ਹੋਰ ਕੀ ਕਹਿਣਾ ਚਾਹਾਂਗੇ ਹੈਂ?
बस एक चीज रह गई।
ਦੇਖੋ ਬਈ, ਕੈ ਸਾਲ ਉਮਰ ਆ ਤੇਰੀ?
दस।
ਦਸ ਸਾਲ ਦਾ ਛੋਕਰਾ ਬਈ। ਦੇਖੋ ਪੇਂਟਿੰਗਾਂ ਕਿੰਨੀ ਸੋਹਣੀ ਬਣਾ ਰਿਹਾ। ਥੋੜ੍ਹੀ ਜਿਹੀ ਕਮੀ ਆ, ਚੱਲ ਹੌਲੀ ਹੌਲੀ ਸਿੱਖ ਜਾਗਾ। ਤੇ ਵੀਡੀਓ ਬਈ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਛੋਕਰੇ ਦੀ ਪੇਂਟਿੰਗਾਂ ਨੂੰ।